ਮਾਮਲਾ ਬੀਤੇ ਦਿਨ ਸਾਹਮਣੇ ਆਇਆ, ਜਿੱਥੇ ਪਠਾਨਕੋਟ ਰੇਲਵੇ ਚੱਕੀ ਪੁਲ ਦੇ ਉੱਤੇ ਤਿੰਨ ਲੋਕ ਜੋ ਕਿ ਕ੍ਰੀਏਟ ਵਾਲ ਠੀਕ ਕਰਨ ਮਸ਼ੀਨ ਨੂੰ ਠੀਕ ਕਰਨ ਦੇ ਲਈ ਦਰਿਆ ਵਿੱਚ ਉਤਰੇ ਸੀ ਤੇ ਅਚਾਨਕ ਪਾਣੀ ਜਿਹੜਾ ਹੈ ਉਹ ਵਧਣ ਕਰਕੇ ਤਿੰਨ ਲੋਕ ਪਾਣੀ ਦੇ ਵਿੱਚ ਫਸ ਗਏ, ਜਿਨ੍ਹਾਂ ਨੂੰ NDRF ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਰੈਸਕਿਊ ਕੀਤਾ ਹੈ। ਉਹਨਾਂ ਨੂੰ ਜਿਹੜਾ ਹੈ ਸੁਰੱਖਿਅਤ ਬਾਹਰ ਕੱਢਿਆ ਹੈ ਤੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਇੱਕ ਕਰਮਚਾਰੀ ਨੇ ਕਿਹਾ ਹੈ ਕਿ ਫਲੱਡ ਦਾ ਸੀਜ਼ਨ ਹੋਣ ਕਰਕੇ ਚੱਕੀ ਦਰਿਆ ਵਿੱਚ ਕਦੇ ਵੀ ਪਾਣੀ ਦਾ ਬਹਾਵ ਜਿਹੜਾ ਹੈ ਉਹ ਤੇਜ਼ ਹੋ ਸਕਦਾ ਹੈ ਤੇ ਅਸੀਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਹੈ, ਪਰ ਇਹ ਕੰਮ ਕਰਨ ਗਏ ਸੀ। ਬਾਅਦ ਦੇ ਵਿੱਚ ਜਦੋਂ ਇਹ ਫਸ ਗਏ ਉੱਥੇ ਤਾਂ ਇਹਨਾਂ ਨੂੰ ਹੁਣ NDRF ਦੀ ਟੀਮ ਨੇ ਬਾਹਰ ਕੱਢ ਲਿਆ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਸੁਰੱਖਿਆ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਦੇਖ ਕੇ ਦਰਿਆ ਦੇ ਨੇੜੇ ਤੇੜੇ ਘੁੰਮਣ ਤੇ ਦਰਿਆ ਦੇ ਵਿੱਚ ਆਉਣ। ਆਓ ਦੇਖਦੇ ਹਾਂ ਤਸਵੀਰਾਂ। ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤਾਂ ਕਿ ਕੋਈ ਵੀ ਇਨਸਾਨ ਜਿਹੜਾ ਹੈ, ਕੋਈ ਵੀ ਵਿਅਕਤੀ ਜਿਹੜਾ ਹੈ ਦਰਿਆ ਦੇ ਨੇੜੇ ਤੇੜੇ ਆਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੇ।
ਮੇਰਾ ਨਾਮ ਓਮ ਪ੍ਰਕਾਸ਼ ਸਲਾਰੀਆ ਜੀ। ਤੇ ਫਲੱਡ ਸੀਜ਼ਨ ਸਾਡਾ ਜਿਹੜਾ ਹੈ ਉਹ ਸ਼ੁਰੂ ਹੋਇਆ 15 ਤਰੀਕ ਤੋਂ। ਤੇ ਪਾਣੀ ਜਿਹੜਾ ਹੈ ਉਹ ਇੱਥੇ ਅਚਾਨਕ ਆਉਂਦਾ ਹੈ ਖੱਡ ਦੇ ਵਿੱਚ, ਕਿਉਂਕਿ ਉਹ ਦੂਰੀ ਤੈਅ ਕਰਦੀ ਹੈ ਕਿ ਬਾਰਿਸ਼ ਜਿਹੜੀ ਹੈ ਉਹ ਇੱਥੋਂ ਕਿੰਨੇ ਦੂਰ ਜਿਹੜੀ ਹੈ ਉਹ ਪਈ ਹੈ। ਤੋ ਅੱਧਾ ਘੰਟਾ, ਘੰਟਾ, 2 ਘੰਟੇ, 4 ਘੰਟੇ, 6 ਘੰਟੇ ਪਾਣੀ ਜਿਹੜਾ ਇੱਥੇ ਉਹ ਲਗਾ ਦਿੰਦਾ ਆਉਣ ਲੱਗਿਆ। ਤੇ ਰਾਤ ਪਹਾੜਾਂ ਵਿੱਚ ਬਾਰਿਸ਼ ਹੋਈ ਹੈ ਤੇ ਇਹਨਾਂ ਨੂੰ ਅਸੀਂ ਸਵੇਰੇ ਦੱਸਿਆ ਵੀ ਸੀ ਕਿ ਬਾਰਿਸ਼ ਹੋਈ ਹੈ, ਪਾਣੀ ਆਉਣਾ ਹੈ। ਇਹ ਮਸ਼ੀਨ ਠੀਕ ਕਰਨ ਵਾਸਤੇ ਦਿੱਲੀਓਂ ਆਏ ਸੀ ਮਕੈਨਿਕ, ਇੱਕ ਹੈਲਪਰ ਸੀ ਉਹਨਾਂ ਦਾ, ਇੱਕ ਉਹਨਾਂ ਦਾ ਆਪਰੇਟਰ ਸੀ। ਚਲੋ ਡਰਦੇ ਮਾਰੇ ਜਾਂ ਜਿਸ ਤਰ੍ਹਾਂ ਵੀ ਪਾਣੀ ਦੇਖ ਕੇ ਘਬਰਾ ਗਏ, ਇਹ ਉਤਰ ਨਹੀਂ ਸਕੇ। ਫਿਰ ਇਹ ਲਗਭਗ 4-5 ਘੰਟੇ ਜਿਹੜੇ ਆ ਉਹ ਮਸ਼ੀਨ ਤੇ ਰਹੇ ਨੇ। ਉਸ ਤੋਂ ਬਾਅਦ ਸਾਡੇ ਇੱਥੇ ਪੁਲਿਸ ਹੈ ਜਿਹੜੇ ਇਹਦੇ ਪੁਲ ਦੀ ਸਿਕਿਉਰਿਟੀ ਵਾਸਤੇ ਨੇ ਗਾਰਡ, ਉਹਨਾਂ ਨੇ ਵੀ ਬੜਾ ਉਪਰਾਲਾ ਕੀਤਾ ਤੇ ਇੱਧਰ ਉੱਧਰ ਮੈਸੇਜ ਦੇ ਕੇ ਤੇ NDRF ਦੀ ਟੀਮ ਵੀ ਇੱਥੇ ਪਹੁੰਚੀ ਆ। ਪਰ ਉਸ ਤੋਂ ਪਹਿਲੇ ਪਾਣੀ ਥੋੜ੍ਹਾ, ਉਹਦਾ ਪਾਣੀ ਦਾ ਸਤਰ ਘਟ ਗਿਆ ਤੇ ਉਹਨਾਂ ਨੇ ਇੱਕ JCB machine ਦੇ ਰਾਹੀਂ, ਜਿਹੜਾ ਪੋਕਲੈਨ ਦੇ ਰਾਹੀਂ ਉਹਨਾਂ ਤਿੰਨ ਬੰਦਿਆਂ ਨੂੰ ਜਿਹੜਾ ਹੈ ਉਹ ਬਿਲਕੁਲ ਸੇਫਲੀ ਬਾਹਰ ਕੱਢ ਲਿਆ ਗਿਆ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਕੋਈ ਨੁਕਸਾਨ ਨਹੀਂ ਹੋਇਆ, ਬਸ਼ਰਤੇ ਹੈ ਕਿ ਚਲੋ ਪਾਣੀ ਥੋੜ੍ਹਾ ਘੱਟ ਸੀ, 8.5 ਫੁੱਟ ਪਾਣੀ ਗਿਆ। ਅਗਰ ਪਾਣੀ ਜ਼ਿਆਦਾ ਹੁੰਦਾ ਫਿਰ ਜਿਹੜਾ ਹੀ ਨੁਕਸਾਨ ਹੋਣ ਦੇ ਬੜੇ ਚਾਂਸ ਸੀਗੇ, ਪਰ ਸ਼ੁਕਰ ਹੈ ਮਾਲਕ ਦਾ ਕਿ ਕੋਈ ਨੁਕਸਾਨ ਹੋਇਆ ਨਹੀਂ।
ਜਦੋਂ ਦਾ ਮੌਨਸੂਨ ਆਇਆ ਹੈ, ਪਹਾੜਾਂ ਵਿੱਚ ਹੋਈ ਰੱਜ ਕੇ ਬਾਰਿਸ਼ ਨੇ ਬਾਕੀ ਇਲਾਕਿਆਂ ਦੇ ਵਿੱਚ ਵੀ ਪਾਣੀ ਦਾ ਕਹਿਰ ਪਾਣਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਬੀਤੇ ਦਿਨ ਸਾਹਮਣੇ ਆਇਆ, ਜਿੱਥੇ ਪਠਾਨਕੋਟ ਰੇਲਵੇ ਚੱਕੀ ਪੁਲ ਦੇ ਉੱਤੇ ਤਿੰਨ ਲੋਕ ਜੋ ਕਿ ਕ੍ਰੀਏਟ ਵਾਲ ਠੀਕ ਕਰਨ ਵਾਲੀ ਮਸ਼ੀਨ ਨੂੰ ਠੀਕ ਕਰਨ ਦੇ ਲਈ ਦਰਿਆ ਵਿੱਚ ਉਤਰੇ ਸੀ ਤੇ ਅਚਾਨਕ ਪਾਣੀ ਜਿਹੜਾ ਹੈ ਉਹ ਵਧਣ ਕਰਕੇ ਤਿੰਨ ਲੋਕ ਪਾਣੀ ਦੇ ਵਿੱਚ ਫਸ ਗਏ, ਜਿਨ੍ਹਾਂ ਨੂੰ NDRF ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਰੈਸਕਿਊ ਕੀਤਾ ਹੈ। ਉਹਨਾਂ ਨੂੰ ਜਿਹੜਾ ਹੈ ਸੁਰੱਖਿਅਤ ਬਾਹਰ ਕੱਢਿਆ ਹੈ ਤੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਇੱਕ ਕਰਮਚਾਰੀ ਨੇ ਕਿਹਾ ਹੈ ਕਿ ਫਲੱਡ ਦਾ ਸੀਜ਼ਨ ਹੋਣ ਕਰਕੇ ਚੱਕੀ ਦਰਿਆ ਵਿੱਚ ਕਦੇ ਵੀ ਪਾਣੀ ਦਾ ਬਹਾਵ ਜਿਹੜਾ ਹੈ ਉਹ ਤੇਜ਼ ਹੋ ਸਕਦਾ ਹੈ ਤੇ ਅਸੀਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਹੈ, ਪਰ ਇਹ ਕੰਮ ਕਰਨ ਗਏ ਸੀ। ਬਾਅਦ ਦੇ ਵਿੱਚ ਜਦੋਂ ਇਹ ਫਸ ਗਏ ਉੱਥੇ ਤਾਂ ਇਹਨਾਂ ਨੂੰ ਹੁਣ NDRF ਦੀ ਟੀਮ ਨੇ ਬਾਹਰ ਕੱਢ ਲਿਆ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਸੁਰੱਖਿਆ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਦੇਖ ਕੇ ਦਰਿਆ ਦੇ ਨੇੜੇ ਤੇੜੇ ਘੁੰਮਣ ਤੇ ਦਰਿਆ ਦੇ ਵਿੱਚ ਆਉਣ। ਆਓ ਦੇਖਦੇ ਹਾਂ ਤਸਵੀਰਾਂ। ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤਾਂ ਕਿ ਕੋਈ ਵੀ ਇਨਸਾਨ ਜਿਹੜਾ ਹੈ, ਕੋਈ ਵੀ ਵਿਅਕਤੀ ਜਿਹੜਾ ਹੈ ਦਰਿਆ ਦੇ ਨੇੜੇ ਤੇੜੇ ਆਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੇ।
ਮੇਰਾ ਨਾਮ ਓਮ ਪ੍ਰਕਾਸ਼ ਸਲਾਰੀਆ ਜੀ। ਤੇ ਫਲੱਡ ਸੀਜ਼ਨ ਸਾਡਾ ਜਿਹੜਾ ਹੈ ਉਹ ਸ਼ੁਰੂ ਹੋਇਆ 15 ਤਰੀਕ ਤੋਂ।
ਤੇ ਪਾਣੀ ਜਿਹੜਾ ਹੈ ਉਹ ਇੱਥੇ ਅਚਾਨਕ ਆਉਂਦਾ ਹੈ ਖੱਡ ਦੇ ਵਿੱਚ, ਕਿਉਂਕਿ ਉਹ ਦੂਰੀ ਤੈਅ ਕਰਦੀ ਹੈ ਕਿ ਬਾਰਿਸ਼ ਜਿਹੜੀ ਹੈ ਉਹ ਇੱਥੋਂ ਕਿੰਨੇ ਦੂਰ ਜਿਹੜੀ ਹੈ ਉਹ ਪਈ ਹੈ। ਤੋ ਅੱਧਾ ਘੰਟਾ, ਘੰਟਾ, 2 ਘੰਟੇ, 4 ਘੰਟੇ, 6 ਘੰਟੇ ਪਾਣੀ ਜਿਹੜਾ ਇੱਥੇ ਉਹ ਲਗਾ ਦਿੰਦਾ ਆਉਣ ਲੱਗਿਆ। ਤੇ ਰਾਤ ਪਹਾੜਾਂ ਵਿੱਚ ਬਾਰਿਸ਼ ਹੋਈ ਹੈ ਤੇ ਇਹਨਾਂ ਨੂੰ ਅਸੀਂ ਸਵੇਰੇ ਦੱਸਿਆ ਵੀ ਸੀ ਕਿ ਬਾਰਿਸ਼ ਹੋਈ ਹੈ, ਪਾਣੀ ਆਉਣਾ ਹੈ। ਇਹ ਮਸ਼ੀਨ ਠੀਕ ਕਰਨ ਵਾਸਤੇ ਦਿੱਲੀਓਂ ਆਏ ਸੀ ਮਕੈਨਿਕ, ਇੱਕ ਹੈਲਪਰ ਸੀ ਉਹਨਾਂ ਦਾ, ਇੱਕ ਉਹਨਾਂ ਦਾ ਆਪਰੇਟਰ ਸੀ। ਚਲੋ ਡਰਦੇ ਮਾਰੇ ਜਾਂ ਜਿਸ ਤਰ੍ਹਾਂ ਵੀ ਪਾਣੀ ਦੇਖ ਕੇ ਘਬਰਾ ਗਏ, ਇਹ ਉਤਰ ਨਹੀਂ ਸਕੇ। ਫਿਰ ਇਹ ਲਗਭਗ 4-5 ਘੰਟੇ ਜਿਹੜੇ ਆ ਉਹ ਮਸ਼ੀਨ ਤੇ ਰਹੇ ਨੇ। ਉਸ ਤੋਂ ਬਾਅਦ ਸਾਡੇ ਇੱਥੇ ਪੁਲਿਸ ਹੈ ਜਿਹੜੇ ਇਹਦੇ ਪੁਲ ਦੀ ਸਿਕਿਉਰਿਟੀ ਵਾਸਤੇ ਨੇ ਗਾਰਡ, ਉਹਨਾਂ ਨੇ ਵੀ ਬੜਾ ਉਪਰਾਲਾ ਕੀਤਾ ਤੇ ਇੱਧਰ ਉੱਧਰ ਮੈਸੇਜ ਦੇ ਕੇ ਤੇ NDRF ਦੀ ਟੀਮ ਵੀ ਇੱਥੇ ਪਹੁੰਚੀ ਆ। ਪਰ ਉਸ ਤੋਂ ਪਹਿਲੇ ਪਾਣੀ ਥੋੜਾ, ਉਹਦਾ ਪਾਣੀ ਦਾ ਸਤਰ ਘਟ ਗਿਆ ਤੇ ਉਹਨਾਂ ਨੇ ਇੱਕ JCB machine ਦੇ ਰਾਹੀਂ, ਜਿਹੜਾ ਪੋਕਲੈਨ ਦੇ ਰਾਹੀਂ ਉਹਨਾਂ ਤਿੰਨ ਬੰਦਿਆਂ ਨੂੰ ਜਿਹੜਾ ਹੈ ਉਹ ਬਿਲਕੁਲ ਸੇਫਲੀ ਬਾਹਰ ਕੱਢ ਲਿਆ ਗਿਆ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕੋਈ ਨੁਕਸਾਨ ਨਹੀਂ ਹੋਇਆ, ਬਸ਼ਰਤੇ ਹੈ ਕਿ ਚਲੋ ਪਾਣੀ ਥੋੜਾ ਘੱਟ ਸੀ, 8.5 ਫੁੱਟ ਪਾਣੀ ਗਿਆ। ਅਗਰ ਪਾਣੀ ਜ਼ਿਆਦਾ ਹੁੰਦਾ ਫਿਰ ਜਿਹੜਾ ਹੀ ਨੁਕਸਾਨ ਹੋਣ ਦੇ ਬੜੇ ਚਾਂਸ ਸੀਗੇ, ਪਰ ਸ਼ੁਕਰ ਹੈ ਮਾਲਕ ਦਾ ਕਿ ਕੋਈ ਨੁਕਸਾਨ ਹੋਇਆ ਨਹੀਂ।
ਜਦੋਂ ਦਾ ਮੌਨਸੂਨ ਆਇਆ ਹੈ, ਪਹਾੜਾਂ ਵਿੱਚ ਹੋਈ ਰੱਜ ਕੇ ਬਾਰਿਸ਼ ਨੇ ਬਾਕੀ ਇਲਾਕਿਆਂ ਦੇ ਵਿੱਚ ਵੀ ਪਾਣੀ ਦਾ ਕਹਿਰ ਪਾਣਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਬੀਤੇ ਦਿਨ ਸਾਹਮਣੇ ਆਇਆ, ਜਿੱਥੇ ਪਠਾਨਕੋਟ ਰੇਲਵੇ ਚੱਕੀ ਪੁਲ ਦੇ ਉੱਤੇ ਤਿੰਨ ਲੋਕ ਜੋ ਕਿ ਕ੍ਰੀਏਟ ਵਾਲ ਠੀਕ ਕਰਨ ਵਾਲੀ ਮਸ਼ੀਨ ਨੂੰ ਠੀਕ ਕਰਨ ਦੇ ਲਈ ਦਰਿਆ ਵਿੱਚ ਉਤਰੇ ਸੀ ਤੇ ਅਚਾਨਕ ਪਾਣੀ ਜਿਹੜਾ ਹੈ ਉਹ ਵਧਣ ਕਰਕੇ ਤਿੰਨ ਲੋਕ ਪਾਣੀ ਦੇ ਵਿੱਚ ਫਸ ਗਏ, ਜਿਨ੍ਹਾਂ ਨੂੰ NDRF ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਰੈਸਕਿਊ ਕੀਤਾ ਹੈ। ਉਹਨਾਂ ਨੂੰ ਜਿਹੜਾ ਹੈ ਸੁਰੱਖਿਅਤ ਬਾਹਰ ਕੱਢਿਆ ਹੈ ਤੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਇੱਕ ਕਰਮਚਾਰੀ ਨੇ ਕਿਹਾ ਹੈ ਕਿ ਫਲੱਡ ਦਾ ਸੀਜ਼ਨ ਹੋਣ ਕਰਕੇ ਚੱਕੀ ਦਰਿਆ ਵਿੱਚ ਕਦੇ ਵੀ ਪਾਣੀ ਦਾ ਬਹਾਵ ਜਿਹੜਾ ਹੈ ਉਹ ਤੇਜ਼ ਹੋ ਸਕਦਾ ਹੈ ਤੇ ਅਸੀਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਹੈ, ਪਰ ਇਹ ਕੰਮ ਕਰਨ ਗਏ ਸੀ। ਬਾਅਦ ਦੇ ਵਿੱਚ ਜਦੋਂ ਇਹ ਫਸ ਗਏ ਉੱਥੇ ਤਾਂ ਇਹਨਾਂ ਨੂੰ ਹੁਣ NDRF ਦੀ ਟੀਮ ਨੇ ਬਾਹਰ ਕੱਢ ਲਿਆ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਸੁਰੱਖਿਆ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਦੇਖ ਕੇ ਦਰਿਆ ਦੇ ਨੇੜੇ ਤੇੜੇ ਘੁੰਮਣ ਤੇ ਦਰਿਆ ਦੇ ਵਿੱਚ ਆਉਣ। ਆਓ ਦੇਖਦੇ ਹਾਂ ਤਸਵੀਰਾਂ। ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤਾਂ ਕਿ ਕੋਈ ਵੀ ਇਨਸਾਨ ਜਿਹੜਾ ਹੈ, ਕੋਈ ਵੀ ਵਿਅਕਤੀ ਜਿਹੜਾ ਹੈ ਦਰਿਆ ਦੇ ਨੇੜੇ ਤੇੜੇ ਆਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੇ।
ਮੇਰਾ ਨਾਮ ਓਮ ਪ੍ਰਕਾਸ਼ ਸਲਾਰੀਆ ਜੀ। ਤੇ ਫਲੱਡ ਸੀਜ਼ਨ ਸਾਡਾ ਜਿਹੜਾ ਹੈ ਉਹ ਸ਼ੁਰੂ ਹੋਇਆ 15 ਤਰੀਕ ਤੋਂ। ਤੇ ਪਾਣੀ ਜਿਹੜਾ ਹੈ ਉਹ ਇੱਥੇ ਅਚਾਨਕ ਆਉਂਦਾ ਹੈ ਖੱਡ ਦੇ ਵਿੱਚ, ਕਿਉਂਕਿ ਉਹ ਦੂਰੀ ਤੈਅ ਕਰਦੀ ਹੈ ਕਿ ਬਾਰਿਸ਼ ਜਿਹੜੀ ਹੈ ਉਹ ਇੱਥੋਂ ਕਿੰਨੇ ਦੂਰ ਜਿਹੜੀ ਹੈ ਉਹ ਪਈ ਹੈ। ਤੋ ਅੱਧਾ ਘੰਟਾ, ਘੰਟਾ, 2 ਘੰਟੇ, 4 ਘੰਟੇ, 6 ਘੰਟੇ ਪਾਣੀ ਜਿਹੜਾ ਇੱਥੇ ਉਹ ਲਗਾ ਦਿੰਦਾ ਆਉਣ ਲੱਗਿਆ। ਤੇ ਰਾਤ ਪਹਾੜਾਂ ਵਿੱਚ ਬਾਰਿਸ਼ ਹੋਈ ਹੈ ਤੇ ਇਹਨਾਂ ਨੂੰ ਅਸੀਂ ਸਵੇਰੇ ਦੱਸਿਆ ਵੀ ਸੀ ਕਿ ਬਾਰਿਸ਼ ਹੋਈ ਹੈ, ਪਾਣੀ ਆਉਣਾ ਹੈ। ਇਹ ਮਸ਼ੀਨ ਠੀਕ ਕਰਨ ਵਾਸਤੇ ਦਿੱਲੀਓਂ ਆਏ ਸੀ ਮਕੈਨਿਕ, ਇੱਕ ਹੈਲਪਰ ਸੀ ਉਹਨਾਂ ਦਾ, ਇੱਕ ਉਹਨਾਂ ਦਾ ਆਪਰੇਟਰ ਸੀ। ਚਲੋ ਡਰਦੇ ਮਾਰੇ ਜਾਂ ਜਿਸ ਤਰ੍ਹਾਂ ਵੀ ਪਾਣੀ ਦੇਖ ਕੇ ਘਬਰਾ ਗਏ, ਇਹ ਉਤਰ ਨਹੀਂ ਸਕੇ।
ਫਿਰ ਇਹ ਲਗਭਗ 4-5 ਘੰਟੇ ਜਿਹੜੇ ਆ ਉਹ ਮਸ਼ੀਨ ਤੇ ਰਹੇ ਨੇ। ਉਸ ਤੋਂ ਬਾਅਦ ਸਾਡੇ ਇੱਥੇ ਪੁਲਿਸ ਹੈ ਜਿਹੜੇ ਇਹਦੇ ਪੁਲ ਦੀ ਸਿਕਿਉਰਿਟੀ ਵਾਸਤੇ ਨੇ ਗਾਰਡ, ਉਹਨਾਂ ਨੇ ਵੀ ਬੜਾ ਉਪਰਾਲਾ ਕੀਤਾ ਤੇ ਇੱਧਰ ਉੱਧਰ ਮੈਸੇਜ ਦੇ ਕੇ ਤੇ NDRF ਦੀ ਟੀਮ ਵੀ ਇੱਥੇ ਪਹੁੰਚੀ ਹੈ। ਪਰ ਉਸ ਤੋਂ ਪਹਿਲੇ ਪਾਣੀ ਥੋੜਾ ਉਹਦਾ ਪਾਣੀ ਦਾ ਸਤਰ ਘਟ ਗਿਆ ਤੇ ਉਹਨਾਂ ਨੇ ਇੱਕ JCB machine ਦੇ ਰਾਹੀਂ, ਜਿਹੜਾ ਪੋਪਲੈਨ ਦੇ ਰਾਹੀਂ ਉਹਨਾਂ ਤਿੰਨ ਬੰਦਿਆਂ ਨੂੰ ਜਿਹੜਾ ਹੈ ਉਹ ਬਿਲਕੁਲ ਸੇਫਲੀ ਬਾਹਰ ਕੱਢ ਲਿਆ ਗਿਆ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਕੋਈ ਨੁਕਸਾਨ ਨਹੀਂ ਹੋਇਆ, ਬਸ਼ਰਤੇ ਹੈ ਕਿ ਚਲੋ ਪਾਣੀ ਥੋੜਾ ਘੱਟ ਸੀ, 8.5 ਫੁੱਟ ਪਾਣੀ ਗਿਆ। ਅਗਰ ਪਾਣੀ ਜ਼ਿਆਦਾ ਹੁੰਦਾ ਫਿਰ ਜਿਹੜਾ ਹੀ ਨੁਕਸਾਨ ਹੋਣ ਦੇ ਬੜੇ ਚਾਂਸ ਸੀਗੇ, ਪਰ ਸ਼ੁਕਰ ਹੈ ਮਾਲਕ ਦਾ ਕਿ ਕੋਈ ਨੁਕਸਾਨ ਹੋਇਆ ਨਹੀਂ।
ਜਦੋਂ ਦਾ ਮੌਨਸੂਨ ਆਇਆ ਹੈ, ਪਹਾੜਾਂ ਵਿੱਚ ਹੋਈ ਰੱਜ ਕੇ ਬਾਰਿਸ਼ ਨੇ ਬਾਕੀ ਇਲਾਕਿਆਂ ਦੇ ਵਿੱਚ ਵੀ ਪਾਣੀ ਦਾ ਕਹਿਰ ਪਾਣਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਬੀਤੇ ਦਿਨ ਸਾਹਮਣੇ ਆਇਆ ਹੈ, ਜਿੱਥੇ ਪਠਾਨਕੋਟ ਰੇਲਵੇ ਚੱਕੀ ਪੁਲ ਦੇ ਉੱਤੇ ਤਿੰਨ ਲੋਕ ਜੋ ਕਿ ਕ੍ਰੀਏਟ ਵਾਲ ਠੀਕ ਕਰਨ ਵਾਲੀ ਮਸ਼ੀਨ ਨੂੰ ਠੀਕ ਕਰਨ ਦੇ ਲਈ ਦਰਿਆ ਵਿੱਚ ਉਤਰੇ ਸੀ ਤੇ ਅਚਾਨਕ ਪਾਣੀ ਜਿਹੜਾ ਹੈ ਉਹ ਵਧਣ ਕਰਕੇ ਤਿੰਨ ਲੋਕ ਪਾਣੀ ਦੇ ਵਿੱਚ ਫਸ ਗਏ, ਜਿਨ੍ਹਾਂ ਨੂੰ NDRF ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਰੈਸਕਿਊ ਕੀਤਾ ਹੈ। ਉਹਨਾਂ ਨੂੰ ਜਿਹੜਾ ਹੈ ਸੁਰੱਖਿਅਤ ਬਾਹਰ ਕੱਢਿਆ ਹੈ ਤੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਇੱਕ ਕਰਮਚਾਰੀ ਨੇ ਕਿਹਾ ਹੈ ਕਿ ਫਲੱਡ ਦਾ ਸੀਜ਼ਨ ਹੋਣ ਕਰਕੇ ਚੱਕੀ ਦਰਿਆ ਵਿੱਚ ਕਦੇ ਵੀ ਪਾਣੀ ਦਾ ਬਹਾਵ ਜਿਹੜਾ ਹੈ ਉਹ ਤੇਜ਼ ਹੋ ਸਕਦਾ ਹੈ ਤੇ ਅਸੀਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਹੈ, ਪਰ ਇਹ ਕੰਮ ਕਰਨ ਗਏ ਸੀ। ਬਾਅਦ ਦੇ ਵਿੱਚ ਜਦੋਂ ਇਹ ਫਸ ਗਏ ਉੱਥੇ ਤਾਂ ਇਹਨਾਂ ਨੂੰ ਹੁਣ NDRF ਦੀ ਟੀਮ ਨੇ ਬਾਹਰ ਕੱਢ ਲਿਆ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਸੁਰੱਖਿਆ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਦੇਖ ਕੇ ਦਰਿਆ ਦੇ ਨੇੜੇ ਤੇੜੇ ਘੁੰਮਣ ਤੇ ਦਰਿਆ ਦੇ ਵਿੱਚ ਆਉਣ। ਆਓ ਦੇਖਦੇ ਹਾਂ ਤਸਵੀਰਾਂ। ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤਾਂ ਕਿ ਕੋਈ ਵੀ ਇਨਸਾਨ ਜਿਹੜਾ ਹੈ, ਕੋਈ ਵੀ ਵਿਅਕਤੀ ਜਿਹੜਾ ਹੈ ਦਰਿਆ ਦੇ ਨੇੜੇ ਤੇੜੇ ਆਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੇ।
ਮੇਰਾ ਨਾਮ ਓਮ ਪ੍ਰਕਾਸ਼ ਸਲਾਰੀਆ ਜੀ। ਤੇ ਫਲੱਡ ਸੀਜ਼ਨ ਸਾਡਾ ਜਿਹੜਾ ਹੈ ਉਹ ਸ਼ੁਰੂ ਹੋਇਆ 15 ਤਰੀਕ ਤੋਂ ਤੇ ਪਾਣੀ ਜਿਹੜਾ ਹੈ ਉਹ ਇੱਥੇ ਅਚਾਨਕ ਆਉਂਦਾ ਹੈ ਖੱਡ ਦੇ ਵਿੱਚ, ਕਿਉਂਕਿ ਉਹ ਦੂਰੀ ਤੈਅ ਕਰਦੀ ਹੈ ਕਿ ਬਾਰਿਸ਼ ਜਿਹੜੀ ਹੈ ਉਹ ਇੱਥੋਂ ਕਿੰਨੇ ਦੂਰ ਜਿਹੜੀ ਹੈ ਉਹ ਪਈ ਹੈ। ਤੋ ਅੱਧਾ ਘੰਟਾ, ਘੰਟਾ, 2 ਘੰਟੇ, 4 ਘੰਟੇ, 6 ਘੰਟੇ ਪਾਣੀ ਜਿਹੜਾ ਇੱਥੇ ਉਹ ਲਗਾ ਦਿੰਦਾ ਆਉਣ ਲੱਗਿਆ। ਤੇ ਰਾਤ ਪਹਾੜਾਂ ਵਿੱਚ ਬਾਰਿਸ਼ ਹੋਈ ਹੈ ਤੇ ਇਹਨਾਂ ਨੂੰ ਅਸੀਂ ਸਵੇਰੇ ਦੱਸਿਆ ਵੀ ਸੀ ਕਿ ਬਾਰਿਸ਼ ਹੋਈ ਹੈ, ਪਾਣੀ ਆਉਣਾ ਹੈ। ਇਹ ਮਸ਼ੀਨ ਠੀਕ ਕਰਨ ਵਾਸਤੇ ਦਿੱਲੀਓਂ ਆਏ ਸੀ ਮਕੈਨਿਕ, ਇੱਕ ਹੈਲਪਰ ਸੀ ਉਹਨਾਂ ਦਾ, ਇੱਕ ਉਹਨਾਂ ਦਾ ਆਪਰੇਟਰ ਸੀ। ਚਲੋ ਡਰਦੇ ਮਾਰੇ ਜਾਂ ਜਿਸ ਤਰ੍ਹਾਂ ਵੀ ਪਾਣੀ ਦੇਖ ਕੇ ਘਬਰਾ ਗਏ, ਇਹ ਉਤਰ ਨਹੀਂ ਸਕੇ। ਫਿਰ ਇਹ ਲਗਭਗ 4-5 ਘੰਟੇ ਜਿਹੜੇ ਆ ਉਹ ਮਸ਼ੀਨ ਤੇ ਰਹੇ ਨੇ। ਉਸ ਤੋਂ ਬਾਅਦ ਸਾਡੇ ਇੱਥੇ ਪੁਲਿਸ ਹੈ ਜਿਹੜੇ ਇਹਦੇ ਪੁਲ ਦੀ ਸਿਕਿਉਰਿਟੀ ਵਾਸਤੇ ਨੇ ਗਾਰਡ, ਉਹਨਾਂ ਨੇ ਵੀ ਬੜਾ ਉਪਰਾਲਾ ਕੀਤਾ ਤੇ ਇੱਧਰ ਉੱਧਰ ਮੈਸੇਜ ਦੇ ਕੇ ਤੇ NDRF ਦੀ ਟੀਮ ਵੀ ਇੱਥੇ ਪਹੁੰਚੀ ਹੈ। ਪਰ ਉਸ ਤੋਂ ਪਹਿਲੇ ਪਾਣੀ ਥੋੜਾ ਉਹਦਾ ਪਾਣੀ ਦਾ ਸਤਰ ਘਟ ਗਿਆ ਤੇ ਉਹਨਾਂ ਨੇ ਇੱਕ JCB machine ਦੇ ਰਾਹੀਂ, ਜਿਹੜਾ ਪੋਪਲੈਨ ਦੇ ਰਾਹੀਂ ਉਹਨਾਂ ਤਿੰਨ ਬੰਦਿਆਂ ਨੂੰ ਜਿਹੜਾ ਹੈ ਉਹ ਬਿਲਕੁਲ ਸੇਫਲੀ ਬਾਹਰ ਕੱਢ ਲਿਆ ਗਿਆ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਕੋਈ ਨੁਕਸਾਨ ਨਹੀਂ ਹੋਇਆ, ਬਸ਼ਰਤੇ ਹੈ ਕਿ ਚਲੋ ਪਾਣੀ ਥੋੜਾ ਘੱਟ ਸੀ, 8.5 ਫੁੱਟ ਪਾਣੀ ਗਿਆ। ਅਗਰ ਪਾਣੀ ਜ਼ਿਆਦਾ ਹੁੰਦਾ ਫਿਰ ਜਿਹੜਾ ਹੀ ਨੁਕਸਾਨ ਹੋਣ ਦੇ ਬੜੇ ਚਾਂਸ ਸੀਗੇ, ਪਰ ਸ਼ੁਕਰ ਹੈ ਮਾਲਕ ਦਾ ਕਿ ਕੋਈ ਨੁਕਸਾਨ ਹੋਇਆ ਨਹੀਂ।
ਜਦੋਂ ਦਾ ਮੌਨਸੂਨ ਆਇਆ ਹੈ, ਪਹਾੜਾਂ ਵਿੱਚ ਹੋਈ ਰੱਜ ਕੇ ਬਾਰਿਸ਼ ਨੇ ਬਾਕੀ ਇਲਾਕਿਆਂ ਦੇ ਵਿੱਚ ਵੀ ਪਾਣੀ ਦਾ ਕਹਿਰ ਪਾਣਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਬੀਤੇ ਦਿਨ ਸਾਹਮਣੇ ਆਇਆ, ਜਿੱਥੇ ਪਠਾਨਕੋਟ ਰੇਲਵੇ ਚੱਕੀ ਪੁਲ ਦੇ ਉੱਤੇ ਤਿੰਨ ਲੋਕ ਜੋ ਕਿ ਕ੍ਰੀਏਟ ਵਾਲ ਠੀਕ ਕਰਨ ਵਾਲੀ ਮਸ਼ੀਨ ਨੂੰ ਠੀਕ ਕਰਨ ਦੇ ਲਈ ਦਰਿਆ ਵਿੱਚ ਉਤਰੇ ਸੀ ਤੇ ਅਚਾਨਕ ਪਾਣੀ ਜਿਹੜਾ ਹੈ ਉਹ ਵਧਣ ਕਰਕੇ ਤਿੰਨ ਲੋਕ ਪਾਣੀ ਦੇ ਵਿੱਚ ਫਸ ਗਏ, ਜਿਨ੍ਹਾਂ ਨੂੰ NDRF ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਰੈਸਕਿਊ ਕੀਤਾ ਹੈ। ਉਹਨਾਂ ਨੂੰ ਜਿਹੜਾ ਹੈ ਸੁਰੱਖਿਅਤ ਬਾਹਰ ਕੱਢਿਆ ਹੈ ਤੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਇੱਕ ਕਰਮਚਾਰੀ ਨੇ ਕਿਹਾ ਹੈ ਕਿ ਫਲੱਡ ਦਾ ਸੀਜ਼ਨ ਹੋਣ ਕਰਕੇ ਚੱਕੀ ਦਰਿਆ ਵਿੱਚ ਕਦੇ ਵੀ ਪਾਣੀ ਦਾ ਬਹਾਵ ਜਿਹੜਾ ਹੈ ਉਹ ਤੇਜ਼ ਹੋ ਸਕਦਾ ਹੈ ਤੇ ਅਸੀਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਹੈ, ਪਰ ਇਹ ਕੰਮ ਕਰਨ ਗਏ ਸੀ। ਬਾਅਦ ਦੇ ਵਿੱਚ ਜਦੋਂ ਇਹ ਫਸ ਗਏ ਉੱਥੇ ਤਾਂ ਇਹਨਾਂ ਨੂੰ ਹੁਣ NDRF ਦੀ ਟੀਮ ਨੇ ਬਾਹਰ ਕੱਢ ਲਿਆ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਸੁਰੱਖਿਆ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਦੇਖ ਕੇ ਦਰਿਆ ਦੇ ਨੇੜੇ ਤੇੜੇ ਘੁੰਮਣ ਤੇ ਦਰਿਆ ਦੇ ਵਿੱਚ ਆਉਣ। ਆਓ ਦੇਖਦੇ ਹਾਂ ਤਸਵੀਰਾਂ। ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤਾਂ ਕਿ ਕੋਈ ਵੀ ਇਨਸਾਨ ਜਿਹੜਾ ਹੈ, ਕੋਈ ਵੀ ਵਿਅਕਤੀ ਜਿਹੜਾ ਹੈ ਦਰਿਆ ਦੇ ਨੇੜੇ ਤੇੜੇ ਆਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੇ।
ਮੇਰਾ ਨਾਮ ਓਮ ਪ੍ਰਕਾਸ਼ ਸਲਾਰੀਆ ਜੀ। ਤੇ ਫਲੱਡ ਸੀਜ਼ਨ ਸਾਡਾ ਜਿਹੜਾ ਹੈ ਉਹ ਸ਼ੁਰੂ ਹੋਇਆ 15 ਤਰੀਕ ਤੋਂ। ਤੇ ਪਾਣੀ ਜਿਹੜਾ ਹੈ ਉਹ ਇੱਥੇ ਅਚਾਨਕ ਆਉਂਦਾ ਹੈ ਖੱਡ ਦੇ ਵਿੱਚ, ਕਿਉਂਕਿ ਉਹ ਦੂਰੀ ਤੈਅ ਕਰਦੀ ਹੈ ਕਿ ਬਾਰਿਸ਼ ਜਿਹੜੀ ਹੈ ਉਹ ਇੱਥੋਂ ਕਿੰਨੇ ਦੂਰ ਜਿਹੜੀ ਹੈ ਉਹ ਪਈ ਹੈ। ਤੋ ਅੱਧਾ ਘੰਟਾ, ਘੰਟਾ, 2 ਘੰਟੇ, 4 ਘੰਟੇ, 6 ਘੰਟੇ ਪਾਣੀ ਜਿਹੜਾ ਇੱਥੇ ਉਹ ਲਗਾ ਦਿੰਦਾ ਆਉਣ ਲੱਗਿਆ। ਤੇ ਰਾਤ ਪਹਾੜਾਂ ਵਿੱਚ ਬਾਰਿਸ਼ ਹੋਈ ਹੈ ਤੇ ਇਹਨਾਂ ਨੂੰ ਅਸੀਂ ਸਵੇਰੇ ਦੱਸਿਆ ਵੀ ਸੀ ਕਿ ਬਾਰਿਸ਼ ਹੋਈ ਹੈ, ਪਾਣੀ ਆਉਣਾ ਹੈ। ਇਹ ਮਸ਼ੀਨ ਠੀਕ ਕਰਨ ਵਾਸਤੇ ਦਿੱਲੀਓਂ ਆਏ ਸੀ ਮਕੈਨਿਕ, ਇੱਕ ਹੈਲਪਰ ਸੀ ਉਹਨਾਂ ਦਾ, ਇੱਕ ਉਹਨਾਂ ਦਾ ਆਪਰੇਟਰ ਸੀ। ਚਲੋ ਡਰਦੇ ਮਾਰੇ ਜਾਂ ਜਿਸ ਤਰ੍ਹਾਂ ਵੀ ਪਾਣੀ ਦੇਖ ਕੇ ਘਬਰਾ ਗਏ, ਇਹ ਉਤਰ ਨਹੀਂ ਸਕੇ। ਫਿਰ ਇਹ ਲਗਭਗ 4-5 ਘੰਟੇ ਜਿਹੜੇ ਆ ਉਹ ਮਸ਼ੀਨ ਤੇ ਰਹੇ ਨੇ। ਉਸ ਤੋਂ ਬਾਅਦ ਸਾਡੇ ਇੱਥੇ ਪੁਲਿਸ ਹੈ ਜਿਹੜੇ ਇਹਦੇ ਪੁਲ ਦੀ ਸਿਕਿਉਰਿਟੀ ਵਾਸਤੇ ਨੇ ਗਾਰਡ, ਉਹਨਾਂ ਨੇ ਵੀ ਬੜਾ ਉਪਰਾਲਾ ਕੀਤਾ ਤੇ ਇੱਧਰ ਉੱਧਰ ਮੈਸੇਜ ਦੇ ਕੇ ਤੇ NDRF ਦੀ ਟੀਮ ਵੀ ਇੱਥੇ ਪਹੁੰਚੀ ਹੈ। ਪਰ ਉਸ ਤੋਂ ਪਹਿਲੇ ਪਾਣੀ ਥੋੜਾ, ਉਹਦਾ ਪਾਣੀ ਦਾ ਸਤਰ ਘਟ ਗਿਆ ਤੇ ਉਹਨਾਂ ਨੇ ਇੱਕ JCB machine ਦੇ ਰਾਹੀਂ, ਜਿਹੜਾ ਪੋਕਲੈਨ ਦੇ ਰਾਹੀਂ ਉਹਨਾਂ ਤਿੰਨ ਬੰਦਿਆਂ ਨੂੰ ਜਿਹੜਾ ਹੈ ਉਹ ਬਿਲਕੁਲ ਸੇਫਲੀ ਬਾਹਰ ਕੱਢ ਲਿਆ ਗਿਆ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਕੋਈ ਨੁਕਸਾਨ ਨਹੀਂ ਹੋਇਆ, ਬਸ਼ਰਤੇ ਹੈ ਕਿ ਚਲੋ ਪਾਣੀ ਥੋੜਾ ਘੱਟ ਸੀ, 8.5 ਫੁੱਟ ਪਾਣੀ ਗਿਆ। ਅਗਰ ਪਾਣੀ ਜ਼ਿਆਦਾ ਹੁੰਦਾ ਫਿਰ ਜਿਹੜਾ ਹੀ ਨੁਕਸਾਨ ਹੋਣ ਦੇ ਬੜੇ ਚਾਂਸ ਸੀਗੇ, ਪਰ ਸ਼ੁਕਰ ਹੈ ਮਾਲਕ ਦਾ ਕਿ ਕੋਈ ਨੁਕਸਾਨ ਹੋਇਆ ਨਹੀਂ।
ਜਦੋਂ ਦਾ ਮੌਨਸੂਨ ਆਇਆ ਹੈ, ਪਹਾੜਾਂ ਵਿੱਚ ਹੋਈ ਰੱਜ ਕੇ ਬਾਰਿਸ਼ ਨੇ ਬਾਕੀ ਇਲਾਕਿਆਂ ਦੇ ਵਿੱਚ ਵੀ ਪਾਣੀ ਦਾ ਕਹਿਰ ਪਾਣਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਬੀਤੇ ਦਿਨ ਸਾਹਮਣੇ ਆਇਆ, ਜਿੱਥੇ ਪਠਾਨਕੋਟ ਰੇਲਵੇ ਚੱਕੀ ਪੁਲ ਦੇ ਉੱਤੇ ਤਿੰਨ ਲੋਕ ਜੋ ਕਿ ਕ੍ਰੀਏਟ ਵਾਲ ਠੀਕ ਕਰਨ ਵਾਲੀ ਮਸ਼ੀਨ ਨੂੰ ਠੀਕ ਕਰਨ ਦੇ ਲਈ ਦਰਿਆ ਵਿੱਚ ਉਤਰੇ ਸੀ ਤੇ ਅਚਾਨਕ ਪਾਣੀ ਜਿਹੜਾ ਹੈ ਉਹ ਵਧਣ ਕਰਕੇ ਤਿੰਨ ਲੋਕ ਪਾਣੀ ਦੇ ਵਿੱਚ ਫਸ ਗਏ, ਜਿਨ੍ਹਾਂ ਨੂੰ NDRF ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਰੈਸਕਿਊ ਕੀਤਾ ਹੈ। ਉਹਨਾਂ ਨੂੰ ਜਿਹੜਾ ਹੈ ਸੁਰੱਖਿਅਤ ਬਾਹਰ ਕੱਢਿਆ ਹੈ ਤੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਇੱਕ ਕਰਮਚਾਰੀ ਨੇ ਕਿਹਾ ਹੈ ਕਿ ਫਲੱਡ ਦਾ ਸੀਜ਼ਨ ਹੋਣ ਕਰਕੇ ਚੱਕੀ ਦਰਿਆ ਵਿੱਚ ਕਦੇ ਵੀ ਪਾਣੀ ਦਾ ਬਹਾਵ ਜਿਹੜਾ ਹੈ ਉਹ ਤੇਜ਼ ਹੋ ਸਕਦਾ ਹੈ ਤੇ ਅਸੀਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਹੈ, ਪਰ ਇਹ ਕੰਮ ਕਰਨ ਗਏ ਸੀ। ਬਾਅਦ ਦੇ ਵਿੱਚ ਜਦੋਂ ਇਹ ਫਸ ਗਏ ਉੱਥੇ ਤਾਂ ਇਹਨਾਂ ਨੂੰ ਹੁਣ NDRF ਦੀ ਟੀਮ ਨੇ ਬਾਹਰ ਕੱਢ ਲਿਆ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਸੁਰੱਖਿਆ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਦੇਖ ਕੇ ਦਰਿਆ ਦੇ ਨੇੜੇ ਤੇੜੇ ਘੁੰਮਣ ਤੇ ਦਰਿਆ ਦੇ ਵਿੱਚ ਆਉਣ। ਆਓ ਦੇਖਦੇ ਹਾਂ ਤਸਵੀਰਾਂ। ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤਾਂ ਕਿ ਕੋਈ ਵੀ ਇਨਸਾਨ ਜਿਹੜਾ ਹੈ, ਕੋਈ ਵੀ ਵਿਅਕਤੀ ਜਿਹੜਾ ਹੈ, ਦਰਿਆ ਦੇ ਨੇੜੇ ਤੇੜੇ ਆਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੇ।
ਮੇਰਾ ਨਾਮ ਓਮ ਪ੍ਰਕਾਸ਼ ਸਲਾਰੀਆ ਜੀ। ਤੇ ਫਲੱਡ ਸੀਜ਼ਨ ਸਾਡਾ ਜਿਹੜਾ ਹੈ ਉਹ ਸ਼ੁਰੂ ਹੋਇਆ 15 ਤਰੀਕ ਤੋਂ। ਤੇ ਪਾਣੀ ਜਿਹੜਾ ਹੈ ਉਹ ਇੱਥੇ ਅਚਾਨਕ ਆਉਂਦਾ ਹੈ ਖੱਡ ਦੇ ਵਿੱਚ, ਕਿਉਂਕਿ ਉਹ ਦੂਰੀ ਤੈਅ ਕਰਦੀ ਹੈ ਕਿ ਬਾਰਿਸ਼ ਜਿਹੜੀ ਹੈ ਉਹ ਇੱਥੋਂ ਕਿੰਨੇ ਦੂਰ ਜਿਹੜੀ ਹੈ ਉਹ ਪਈ ਹੈ। ਤੋ ਅੱਧਾ ਘੰਟਾ, ਘੰਟਾ, 2 ਘੰਟੇ, 4 ਘੰਟੇ, 6 ਘੰਟੇ ਪਾਣੀ ਜਿਹੜਾ ਇੱਥੇ ਉਹ ਲਗਾ ਦਿੰਦਾ ਆਉਣ ਲੱਗਿਆ। ਤੇ ਰਾਤ ਪਹਾੜਾਂ ਵਿੱਚ ਬਾਰਿਸ਼ ਹੋਈ ਹੈ ਤੇ ਇਹਨਾਂ ਨੂੰ ਅਸੀਂ ਸਵੇਰੇ ਦੱਸਿਆ ਵੀ ਸੀ ਕਿ ਬਾਰਿਸ਼ ਹੋਈ ਹੈ, ਪਾਣੀ ਆਉਣਾ ਹੈ। ਇਹ ਮਸ਼ੀਨ ਠੀਕ ਕਰਨ ਵਾਸਤੇ ਦਿੱਲੀਓਂ ਆਏ ਸੀ ਮਕੈਨਿਕ, ਇੱਕ ਹੈਲਪਰ ਸੀ ਉਹਨਾਂ ਦਾ, ਇੱਕ ਉਹਨਾਂ ਦਾ ਆਪਰੇਟਰ ਸੀ। ਚਲੋ ਡਰਦੇ ਮਾਰੇ ਜਾਂ ਜਿਸ ਤਰ੍ਹਾਂ ਵੀ ਪਾਣੀ ਦੇਖ ਕੇ ਘਬਰਾ ਗਏ, ਇਹ ਉਤਰ ਨਹੀਂ ਸਕੇ। ਫਿਰ ਇਹ ਲਗਭਗ 4-5 ਘੰਟੇ ਜਿਹੜੇ ਆ ਉਹ ਮਸ਼ੀਨ ਤੇ ਰਹੇ ਨੇ। ਉਸ ਤੋਂ ਬਾਅਦ ਸਾਡੇ ਇੱਥੇ ਪੁਲਿਸ ਹੈ ਜਿਹੜੇ ਇਹਦੇ ਪੁਲ ਦੀ ਸਿਕਿਉਰਿਟੀ ਵਾਸਤੇ ਨੇ ਗਾਰਡ, ਉਹਨਾਂ ਨੇ ਵੀ ਬੜਾ ਉਪਰਾਲਾ ਕੀਤਾ ਤੇ ਇੱਧਰ ਉੱਧਰ ਮੈਸੇਜ ਦੇ ਕੇ ਤੇ NDRF ਦੀ ਟੀਮ ਵੀ ਇੱਥੇ ਪਹੁੰਚੀ ਹੈ। ਪਰ ਉਸ ਤੋਂ ਪਹਿਲੇ ਪਾਣੀ ਥੋੜਾ ਉਹਦਾ ਪਾਣੀ ਦਾ ਸਤਰ ਘਟ ਗਿਆ ਤੇ ਉਹਨਾਂ ਨੇ ਇੱਕ JCB machine ਦੇ ਰਾਹੀਂ, ਜਿਹੜਾ ਪੋਕਲੈਨ ਦੇ ਰਾਹੀਂ ਉਹਨਾਂ ਤਿੰਨ ਬੰਦਿਆਂ ਨੂੰ ਜਿਹੜਾ ਹੈ ਉਹ ਬਿਲਕੁਲ ਸੇਫਲੀ ਬਾਹਰ ਕੱਢ ਲਿਆ ਗਿਆ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਕੋਈ ਨੁਕਸਾਨ ਨਹੀਂ ਹੋਇਆ, ਬਸ਼ਰਤੇ ਹੈ ਕਿ ਚਲੋ ਪਾਣੀ ਥੋੜਾ ਘੱਟ ਸੀ, 8.5 ਫੁੱਟ ਪਾਣੀ ਗਿਆ। ਅਗਰ ਪਾਣੀ ਜ਼ਿਆਦਾ ਹੁੰਦਾ ਫਿਰ ਜਿਹੜਾ ਹੀ ਨੁਕਸਾਨ ਹੋਣ ਦੇ ਬੜੇ ਚਾਂਸ ਸੀਗੇ, ਪਰ ਸ਼ੁਕਰ ਹੈ ਮਾਲਕ ਦਾ ਕਿ ਕੋਈ ਨੁਕਸਾਨ ਹੋਇਆ ਨਹੀਂ।
ਜਦੋਂ ਦਾ ਮੌਨਸੂਨ ਆਇਆ ਹੈ, ਪਹਾੜਾਂ ਵਿੱਚ ਹੋਈ ਰੱਜ ਕੇ ਬਾਰਿਸ਼ ਨੇ ਬਾਕੀ ਇਲਾਕਿਆਂ ਦੇ ਵਿੱਚ ਵੀ ਪਾਣੀ ਦਾ ਕਹਿਰ ਪਾਣਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਬੀਤੇ ਦਿਨ ਸਾਹਮਣੇ ਆਇਆ, ਜਿੱਥੇ ਪਠਾਨਕੋਟ ਰੇਲਵੇ ਚੱਕੀ ਪੁਲ ਦੇ ਉੱਤੇ ਤਿੰਨ ਲੋਕ ਜੋ ਕਿ ਕ੍ਰੀਏਟ ਵਾਲ ਠੀਕ ਕਰਨ ਵਾਲੀ ਮਸ਼ੀਨ ਨੂੰ ਠੀਕ ਕਰਨ ਦੇ ਲਈ ਦਰਿਆ ਵਿੱਚ ਉਤਰੇ ਸੀ ਤੇ ਅਚਾਨਕ ਪਾਣੀ ਜਿਹੜਾ ਹੈ ਉਹ ਵਧਣ ਕਰਕੇ ਤਿੰਨ ਲੋਕ ਪਾਣੀ ਦੇ ਵਿੱਚ ਫਸ ਗਏ, ਜਿਨ੍ਹਾਂ ਨੂੰ NDRF ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਰੈਸਕਿਊ ਕੀਤਾ ਹੈ। ਉਹਨਾਂ ਨੂੰ ਜਿਹੜਾ ਹੈ ਸੁਰੱਖਿਅਤ ਬਾਹਰ ਕੱਢਿਆ ਹੈ ਤੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਇੱਕ ਕਰਮਚਾਰੀ ਨੇ ਕਿਹਾ ਹੈ ਕਿ ਫਲੱਡ ਦਾ ਸੀਜ਼ਨ ਹੋਣ ਕਰਕੇ ਚੱਕੀ ਦਰਿਆ ਵਿੱਚ ਕਦੇ ਵੀ ਪਾਣੀ ਦਾ ਬਹਾਵ ਜਿਹੜਾ ਹੈ ਉਹ ਤੇਜ਼ ਹੋ ਸਕਦਾ ਹੈ ਤੇ ਅਸੀਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਹੈ, ਪਰ ਇਹ ਕੰਮ ਕਰਨ ਗਏ ਸੀ। ਬਾਅਦ ਦੇ ਵਿੱਚ ਜਦੋਂ ਇਹ ਫਸ ਗਏ ਉੱਥੇ ਤਾਂ ਇਹਨਾਂ ਨੂੰ ਹੁਣ NDRF ਦੀ ਟੀਮ ਨੇ ਬਾਹਰ ਕੱਢ ਲਿਆ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਸੁਰੱਖਿਆ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਦੇਖ ਕੇ ਦਰਿਆ ਦੇ ਨੇੜੇ ਤੇੜੇ ਘੁੰਮਣ ਤੇ ਦਰਿਆ ਦੇ ਵਿੱਚ ਆਉਣ। ਆਓ ਦੇਖਦੇ ਹਾਂ ਤਸਵੀਰਾਂ। ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤਾਂ ਕਿ ਕੋਈ ਵੀ ਇਨਸਾਨ ਜਿਹੜਾ ਹੈ, ਕੋਈ ਵੀ ਵਿਅਕਤੀ ਜਿਹੜਾ ਹੈ, ਦਰਿਆ ਦੇ ਨੇੜੇ ਤੇੜੇ ਆਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੇ।
ਮੇਰਾ ਨਾਮ ਓਮ ਪ੍ਰਕਾਸ਼ ਸਲਾਰੀਆ ਜੀ। ਤੇ ਫਲੱਡ ਸੀਜ਼ਨ ਸਾਡਾ ਜਿਹੜਾ ਹੈ ਉਹ ਸ਼ੁਰੂ ਹੋਇਆ 15 ਤਰੀਕ ਤੋਂ। ਤੇ ਪਾਣੀ ਜਿਹੜਾ ਹੈ ਉਹ ਇੱਥੇ ਅਚਾਨਕ ਆਉਂਦਾ ਹੈ ਖੱਡ ਦੇ ਵਿੱਚ, ਕਿਉਂਕਿ ਉਹ ਦੂਰੀ ਤੈਅ ਕਰਦੀ ਹੈ ਕਿ ਬਾਰਿਸ਼ ਜਿਹੜੀ ਹੈ ਉਹ ਇੱਥੋਂ ਕਿੰਨੇ ਦੂਰ ਜਿਹੜੀ ਹੈ ਉਹ ਪਈ ਹੈ। ਤੋ ਅੱਧਾ ਘੰਟਾ, ਘੰਟਾ, 2 ਘੰਟੇ, 4 ਘੰਟੇ, 6 ਘੰਟੇ ਪਾਣੀ ਜਿਹੜਾ ਇੱਥੇ ਉਹ ਲਗਾ ਦਿੰਦਾ ਆਉਣ ਲੱਗਿਆ। ਤੇ ਰਾਤ ਪਹਾੜਾਂ ਵਿੱਚ ਬਾਰਿਸ਼ ਹੋਈ ਹੈ ਤੇ ਇਹਨਾਂ ਨੂੰ ਅਸੀਂ ਸਵੇਰੇ ਦੱਸਿਆ ਵੀ ਸੀ ਕਿ ਬਾਰਿਸ਼ ਹੋਈ ਹੈ, ਪਾਣੀ ਆਉਣਾ ਹੈ। ਇਹ ਮਸ਼ੀਨ ਠੀਕ ਕਰਨ ਵਾਸਤੇ ਦਿੱਲੀਓਂ ਆਏ ਸੀ ਮਕੈਨਿਕ, ਇੱਕ ਹੈਲਪਰ ਸੀ ਉਹਨਾਂ ਦਾ, ਇੱਕ ਉਹਨਾਂ ਦਾ ਆਪਰੇਟਰ ਸੀ। ਚਲੋ ਡਰਦੇ ਮਾਰੇ ਜਾਂ ਜਿਸ ਤਰ੍ਹਾਂ ਵੀ ਪਾਣੀ ਦੇਖ ਕੇ ਘਬਰਾ ਗਏ, ਇਹ ਉਤਰ ਨਹੀਂ ਸਕੇ।
ਫਿਰ ਇਹ ਲਗਭਗ 4-5 ਘੰਟੇ ਜਿਹੜੇ ਆ ਉਹ ਮਸ਼ੀਨ ਤੇ ਰਹੇ ਨੇ। ਉਸ ਤੋਂ ਬਾਅਦ ਸਾਡੇ ਇੱਥੇ ਪੁਲਿਸ ਹੈ ਜਿਹੜੇ ਇਹਦੇ ਪੁਲ ਦੀ ਸਿਕਿਉਰਿਟੀ ਵਾਸਤੇ ਨੇ ਗਾਰਡ, ਉਹਨਾਂ ਨੇ ਵੀ ਬੜਾ ਉਪਰਾਲਾ ਕੀਤਾ ਤੇ ਇੱਧਰ ਉੱਧਰ ਮੈਸੇਜ ਦੇ ਕੇ ਤੇ NDRF ਦੀ ਟੀਮ ਵੀ ਇੱਥੇ ਪਹੁੰਚੀ ਹੈ। ਪਰ ਉਸ ਤੋਂ ਪਹਿਲੇ ਪਾਣੀ ਥੋੜਾ ਉਹਦਾ ਪਾਣੀ ਦਾ ਸਤਰ ਘਟ ਗਿਆ ਤੇ ਉਹਨਾਂ ਨੇ ਇੱਕ JCB machine ਦੇ ਰਾਹੀਂ, ਜਿਹੜਾ ਪੋਕਲੈਨ ਦੇ ਰਾਹੀਂ ਉਹਨਾਂ ਤਿੰਨ ਬੰਦਿਆਂ ਨੂੰ ਜਿਹੜਾ ਹੈ ਉਹ ਬਿਲਕੁਲ ਸੇਫਲੀ ਬਾਹਰ ਕੱਢ ਲਿਆ ਗਿਆ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕੋਈ ਨੁਕਸਾਨ ਨਹੀਂ ਹੋਇਆ, ਬਸ਼ਰਤੇ ਹੈ ਕਿ ਚਲੋ ਪਾਣੀ ਥੋੜਾ ਘੱਟ ਸੀ, 8.5 ਫੁੱਟ ਪਾਣੀ ਗਿਆ। ਅਗਰ ਪਾਣੀ ਜ਼ਿਆਦਾ ਹੁੰਦਾ ਫਿਰ ਜਿਹੜਾ ਹੀ ਨੁਕਸਾਨ ਹੋਣ ਦੇ ਬੜੇ ਚਾਂਸ ਸੀਗੇ, ਪਰ ਸ਼ੁਕਰ ਹੈ ਮਾਲਕ ਦਾ ਕਿ ਕੋਈ ਨੁਕਸਾਨ ਹੋਇਆ ਨਹੀਂ।
ਜਦੋਂ ਦਾ ਮੌਨਸੂਨ ਆਇਆ ਹੈ, ਪਹਾੜਾਂ ਵਿੱਚ ਹੋਈ ਰੱਜ ਕੇ ਬਾਰਿਸ਼ ਨੇ ਬਾਕੀ ਇਲਾਕਿਆਂ ਦੇ ਵਿੱਚ ਵੀ ਪਾਣੀ ਦਾ ਕਹਿਰ ਪਾਣਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਬੀਤੇ ਦਿਨ ਸਾਹਮਣੇ ਆਇਆ, ਜਿੱਥੇ ਪਠਾਨਕੋਟ ਰੇਲਵੇ ਚੱਕੀ ਪੁਲ ਦੇ ਉੱਤੇ ਤਿੰਨ ਲੋਕ ਜੋ ਕਿ ਕ੍ਰੀਏਟ ਵਾਲ ਠੀਕ ਕਰਨ ਵਾਲੀ ਮਸ਼ੀਨ ਨੂੰ ਠੀਕ ਕਰਨ ਦੇ ਲਈ ਦਰਿਆ ਵਿੱਚ ਉਤਰੇ ਸੀ ਤੇ ਅਚਾਨਕ ਪਾਣੀ ਜਿਹੜਾ ਹੈ ਉਹ ਵਧਣ ਕਰਕੇ ਤਿੰਨ ਲੋਕ ਪਾਣੀ ਦੇ ਵਿੱਚ ਫਸ ਗਏ, ਜਿਨ੍ਹਾਂ ਨੂੰ NDRF ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਰੈਸਕਿਊ ਕੀਤਾ ਹੈ। ਉਹਨਾਂ ਨੂੰ ਜਿਹੜਾ ਹੈ ਸੁਰੱਖਿਅਤ ਬਾਹਰ ਕੱਢਿਆ ਹੈ ਤੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਇੱਕ ਕਰਮਚਾਰੀ ਨੇ ਕਿਹਾ ਹੈ ਕਿ ਫਲੱਡ ਦਾ ਸੀਜ਼ਨ ਹੋਣ ਕਰਕੇ ਚੱਕੀ ਦਰਿਆ ਵਿੱਚ ਕਦੇ ਵੀ ਪਾਣੀ ਦਾ ਬਹਾਵ ਜਿਹੜਾ ਹੈ ਉਹ ਤੇਜ਼ ਹੋ ਸਕਦਾ ਹੈ ਤੇ ਅਸੀਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਹੈ, ਪਰ ਇਹ ਕੰਮ ਕਰਨ ਗਏ ਸੀ। ਬਾਅਦ ਦੇ ਵਿੱਚ ਜਦੋਂ ਇਹ ਫਸ ਗਏ ਉੱਥੇ ਤਾਂ ਇਹਨਾਂ ਨੂੰ ਹੁਣ NDRF ਦੀ ਟੀਮ ਨੇ ਬਾਹਰ ਕੱਢ ਲਿਆ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਸੁਰੱਖਿਆ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਦੇਖ ਕੇ ਦਰਿਆ ਦੇ ਨੇੜੇ ਤੇੜੇ ਘੁੰਮਣ ਤੇ ਦਰਿਆ ਦੇ ਵਿੱਚ ਆਉਣ। ਆਓ ਦੇਖਦੇ ਹਾਂ ਤਸਵੀਰਾਂ। ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤਾਂ ਕਿ ਕੋਈ ਵੀ ਇਨਸਾਨ ਜਿਹੜਾ ਹੈ, ਕੋਈ ਵੀ ਵਿਅਕਤੀ ਜਿਹੜਾ ਹੈ ਦਰਿਆ ਦੇ ਨੇੜੇ ਤੇੜੇ ਆਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੇ।
ਮੇਰਾ ਨਾਮ ਓਮ ਪ੍ਰਕਾਸ਼ ਸਲਾਰੀਆ ਜੀ। ਤੇ ਫਲੱਡ ਸੀਜ਼ਨ ਸਾਡਾ ਜਿਹੜਾ ਹੈ ਉਹ ਸ਼ੁਰੂ ਹੋਇਆ 15 ਤਰੀਕ ਤੋਂ। ਤੇ ਪਾਣੀ ਜਿਹੜਾ ਹੈ ਉਹ ਇੱਥੇ ਅਚਾਨਕ ਆਉਂਦਾ ਹੈ ਖੱਡ ਦੇ ਵਿੱਚ, ਕਿਉਂਕਿ ਉਹ ਦੂਰੀ ਤੈਅ ਕਰਦੀ ਹੈ ਕਿ ਬਾਰਿਸ਼ ਜਿਹੜੀ ਹੈ ਉਹ ਇੱਥੋਂ ਕਿੰਨੇ ਦੂਰ ਜਿਹੜੀ ਹੈ ਉਹ ਪਈ ਹੈ।